Sangrur ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਜਿਹੜੇ ਲੋਕਾਂ ਦੇ ਸਿਰ ਦੇ ਉੱਤੇ ਵਾਲ ਨਹੀਂ ਹਨ ਜਾਂ ਫਿਰ ਗਰੋਥ ਬਹੁਤ ਜ਼ਿਆਦਾ ਘੱਟ ਹੈ, ਉਹ ਉਸ ਕੈਂਪ ਦੇ ਵਿੱਚ ਆਉਣ ਅਤੇ ਉਹਨਾਂ ਦੇ ਉੱਤੇ ਇੱਕ ਸਪੈਸ਼ਲ ਦਵਾਈ ਲਗਾਈ ਜਾਵੇਗੀ। ਤੇ ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਕਿਉਂਕਿ ਹੋਇਆ ਕੁਝ ਇਸ ਤਰੀਕੇ ਦੇ ਨਾਲ ਸੀ, ਕੈਂਪ ਦਾ ਪ੍ਰਬੰਧ ਕੀਤਾ ਗਿਆ, ਪ੍ਰਬੰਧਕ ਵੀ ਮੌਕੇ ਦੇ ਉੱਤੇ ਪਹੁੰਚੇ ਤੇ ਸੈਂਕੜੇ ਦੀ ਸੰਖਿਆ ਦੇ ਵਿੱਚ ਪੀੜਤ ਲੋਕ ਵੀ ਪਹੁੰਚੇ ਜਿਹੜੇ ਕਿ ਗੰਜੇਪਨ ਦੀ ਸਮੱਸਿਆ ਤੋਂ ਦੁਖੀ ਸੀ। ਤੇ ਜਦੋਂ ਸੈਲੂਨ ਮਾਲਕ ਨੇ ਉਹ ਦਵਾਈ ਲਗਾਈ ਉਹਨਾਂ ਲੋਕਾਂ ਦੇ ਸਿਰ ਦੇ ਉੱਤੇ, ਤਾਂ ਕੁਝ ਹੀ ਸਮੇਂ ਦੇ ਬਾਅਦ ਉਹਨਾਂ ਲੋਕਾਂ ਨੂੰ ਸਿਰ ਦੇ ਵਿੱਚ ਪੀੜ ਹੋਣ ਲੱਗੀ, ਅੱਖਾਂ ਦੇ ਵਿੱਚ ਪੀੜ ਹੋਣ ਲੱਗੀ ਔਰ ਅੱਖਾਂ ਦੀ ਸਮੱਸਿਆ ਆਉਣ ਲੱਗ ਪਈ। ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਉਹ ਸਾਰੇ ਲੋਕ ਹਸਪਤਾਲ ਦਾ ਰੁਖ ਕਰਨ ਲੱਗ ਗਏ। ਤੇ ਇਸ ਤਰੀਕੇ ਦੇ ਨਾਲ ਪਹਿਲਾਂ ਪੰਜ, ਫਿਰ ਦਸ, ਫਿਰ ਪੰਦਰਾਂ, ਫਿਰ ਵੀਹ, ਫਿਰ ਪੰਜਾਹ ਤੇ ਫਿਰ ਹੁਣ ਕਰੀਬ ਇਹ ਜਿਹੜਾ ਅੰਕੜਾ ਸੌ ਮਰੀਜ਼ਾਂ ਤੱਕ ਪਹੁੰਚ ਚੁੱਕਿਆ ਹੈ। ਕਰੀਬ ਸੌ ਐਸੇ ਲੋਕ ਨੇ ਜਿਹੜੇ ਕਿ ਉਸ ਸਮੱਸਿਆ ਤੋਂ ਪੀੜਤ ਹੋਏ ਸੀ ਤੇ ਪੁਲਿਸ ਨੇ ਹੁਣ ਵੱਡਾ ਐਕਸ਼ਨ ਲਿੱਤਾ ਹੈ ਤੇ ਜੋ ਆਰੋਪੀ ਨੇ ਉਹਨਾਂ ਦੇ ਉੱਤੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਐਫ ਆਈ ਆਰ ਦਰਜ ਹੋ ਚੁੱਕੀ ਹੈ। ਪੀੜਤਾਂ ਦੇ ਵਿੱਚੋਂ ਇੱਕ ਸੁਖਬੀਰ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ Sangrur ਦੀ ਸ਼ਿਕਾਇਤ ਉੱਪਰ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਦਵਾਈ ਲਗਾਉਣ ਵਾਲੇ ਸੈਲੂਨ ਮਾਲਕ ਅਮਨਦੀਪ ਸਿੰਘ ਔਰ ਕੈਂਪ ਨੂੰ ਸਪਾਂਸਰ ਕਰਨ ਵਾਲੇ ਤੇਜਿੰਦਰਪਾਲ ਦੇ ਉੱਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਪੁਲਿਸ ਨੇ ਵੀ ਦੂਜੇ ਪਾਸੇ ਸਾਫ਼ ਕਰ ਦਿੱਤਾ ਹੈ, ਜਿਹੜੇ ਆਰੋਪੀ ਨੇ ਉਹਨਾਂ ਨੂੰ ਵੀ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ। ਇਸ ਦੇ ਨਾਲ ਨਾਲ ਇਸ ਮਾਮਲੇ ਦੀ ਵੀ ਪ੍ਰਸ਼ਾਸਨ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਕੈਮੀਕਲ ਜਾਂ ਫਿਰ ਜਿਹੜਾ ਪਦਾਰਥ ਲੋਕਾਂ ਦੇ ਸਿਰ ਦੇ ਉੱਤੇ ਲਗਾਇਆ ਉਹ ਵੈਰੀਫਾਈਡ ਸੀ ਜਾਂ ਫਿਰ ਨਹੀਂ ਸੀ, ਕਿਤੋਂ ਮਾਨਤਾ ਪ੍ਰਾਪਤ ਸੀ ਜਾਂ ਫਿਰ ਨਹੀਂ ਸੀ, ਜਾਂ ਫਿਰ ਬਾਕੀ ਜਿਸ ਤਰੀਕੇ ਨਾਲ ਅੱਜ ਤੱਕ ਕਈ ਥਾਵਾਂ ਦੇ ਉੱਤੇ ਦੇਖਿਆ ਕਿ ਕੁਝ ਝੋਲਾ ਛਾਪ ਲੋਕ ਹੁੰਦੇ ਨੇ, ਆਪਣੇ ਵੱਲੋਂ ਹੀ ਕੁਝ ਦਵਾਈ ਤਿਆਰ ਕਰ ਲੈਂਦੇ ਨੇ ਔਰ ਉਸ ਦਾ ਐਕਸਪੈਰੀਮੈਂਟ ਲੋਕਾਂ ਦੇ ਉੱਤੇ ਕਰਨਾ ਸ਼ੁਰੂ ਕਰ ਦਿੰਦੇ ਨੇ, ਤੇ ਜਾਂ ਫਿਰ ਐਸੀ ਹੀ ਕਾਰਵਾਈ ਹੋਈ ਹੈ। ਤਾਂ ਜੇਕਰ ਕੋਈ ਐਸਾ ਐਂਗਲ ਵੀ ਨਿਕਲ ਕੇ ਸਾਹਮਣੇ ਆਂਦਾ ਕਿ ਇੱਕ ਜਿਸ ਤਰੀਕੇ ਦੇ ਨਾਲ ਆਪਣੇ ਤੌਰ ਦੇ ਉੱਤੇ ਹੀ ਕੋਈ ਦਵਾਈ ਬਣਾਈ ਗਈ ਜਾਂ ਫਿਰ ਕੋਈ ਕੈਮੀਕਲ ਬਣਾਇਆ ਗਿਆ ਔਰ ਉਹਦਾ ਐਕਸਪੈਰੀਮੈਂਟ ਸਿੱਧਾ ਲੋਕਾਂ ਦੇ ਉੱਤੇ ਕੀਤਾ ਗਿਆ ਹੋਇਆ, ਤਾਂ ਪੁਲਿਸ ਨੇ ਸਾਫ਼ ਕਿਹਾ ਹੈ ਕਿ ਐਸੇ ਲੋਕਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ।
ਉਹ ਬਸ ਉਹ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ ਦਸ ਮਿੰਟ ਬਾਅਦ ਧੋ ਲਓ। ਮੈਂ ਧੋ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ। ਜਦੋਂ ਦੋ ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ। ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈਨੇ ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਅੱਜ ਸਾਡੇ ਕੋਲ ਇਸ ਟਾਈਮ ਪੰਦਰਾਂ ਤੋਂ ਵੀਹ ਮਰੀਜ਼ ਆਏ ਨੇ ਅੱਖਾਂ ਦੇ ਦਰਦ ਅਤੇ ਜਲਨ ਕਰਕੇ, ਅਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਅਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਅਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਅਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਜਲਨ ਹੋ ਰਹੀ ਹੈ। ਅਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਅਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।